ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਸੀਗਾ ਮੂੰਹ ਹਨੇਰਾ ਹੀ, ਹਲੇ 5:30 5:45 ਦਾ ਟਾਈਮ ਸੀਗਾ ਕਿ ਅੱਜ ਮੈਂ ਕਾਫੀ ਜਲਦੀ ਉੱਠ ਖੜੀ ਸੀਗੀ, ਕਿਉਂਕਿ ਅੱਗੇ ਥੋੜਾ ਮੈਂ ਲੇਟ ਉੱਠਦੀ ਹੁੰਦੀ ਹਾਂ, 6:30 ਵਜੇ। ਅੱਜ 5:30 ਉੱਠ ਗਈ ਸੀ। ਜਿੱਦਣ ਮੇਰੇ ਬੇਟੇ ਦਾ ਪੇਪਰ ਹੁੰਦਾ ਤੇ ਮੈਨੂੰ ਥੋੜਾ ਜਿਹਾ ਜਲਦੀ ਉੱਠਣਾ ਪੈਂਦਾ ਹੈਗਾ, ਤੇ ਇੱਕ ਦੋ ਕੰਮ ਜੋ ਮੈਂ ਰੱਖੇ ਹੁੰਦੇ ਆ ਹਨਾ, ਜਿਵੇਂ ਹੁਣ ਕੱਪੜੇ ਦੀ ਸਾਂਭ ਸੰਭਾਈ ਚੱਲਦੀ ਹੈਗੀ ਹੈ, ਤੇ ਉਹ ਮੈਂ ਨਿਪਟਾ ਲੈਂਦੀ ਹੁੰਦੀ ਹਾਂ ਉਹਦੇ ਉਠਾਉਣ ਤੋਂ ਪਹਿਲਾਂ। ਤੇ ਇੱਥੇ ਮੈਂ ਲੱਗੀ ਸੀਗੀ, ਕੰਬਲ ਨੂੰ ਧੋਣਾ ਸੀਗਾ ਅੱਜ, ਮੈਂ ਕਿਹਾ ਚਲੋ ਭਿਉਂ ਦਿੰਨੀ ਹੈਗੀ ਆ ਉਹਨੂੰ ਹਨਾ। ਇਹ ਕੰਬਲ ਬਹੁਤ ਭਾਰੀ ਹੈਗਾ, ਇਹ ਡਬਲ ਲੇਅਰ ਵਾਲਾ ਕੰਬਲ ਆ ਹਨਾ, ਜਿਵੇਂ ਦੋਨੇ ਸਾਈਡਾਂ ਤੇ ਹੁੰਦਾ ਹੈਗਾ। ਇਹ ਬਹੁਤ ਹੈਵੀ ਹੈ ਤੇ ਮੈਨੂੰ ਲੱਗਾ ਵੀ ਆਂਟੀ ਜਦੋਂ ਨੂੰ ਆਊਗੀ ਉਦੋਂ ਨੂੰ ਚਲੋ ਅੱਧਾ ਭਿੱਜ ਜਾਊਗਾ ਹਨਾ। ਤੇ ਵੈਸੇ ਮੈਂ ਕੰਬਲ ਖੁਦ ਹੀ ਵਾਸ਼ ਕਰਦੀ ਹੈਗੀ ਆ, ਮੈਨੂੰ ਇਹ ਹੁੰਦਾ ਵੀ ਵਿਚਾਰੀ ਤੋਂ ਚੱਕੇ ਨਹੀਂ ਜਾਣੇ ਹਨਾ, ਭਾਰੇ ਹੋ ਜਾਂਦੇ ਹੈਗੇ, ਥੋੜੀ ਬਹੁਤੀ ਮੈਂ ਉਹਦੀ ਹੈਲਪ ਲੈ ਲੈਂਦੀ ਹੁੰਦੀ ਆ। ਤੇ ਇਹਨੂੰ ਮੈਂ ਟੱਬ ਦੇ ਵਿੱਚ ਸਰਫ ਪਾ ਕੇ ਭਿਉਂ ਕੇ ਰੱਖਤਾ ਸੀਗਾ ਤੇ ਥੋੜਾ ਮੈਂ ਹਿਲਾ ਵੀ ਦਿੱਤਾ ਸੀ ਹਨਾ, ਨੱਪਤਾ ਸੀਗਾ ਮਤਲਬ। ਮੈਂ ਕਿਹਾ ਚਲੋ ਵੈਸੇ ਮੈਲਾ ਤਾਂ ਹੁੰਦਾ ਨਹੀਂ, ਆਪਣੇ ਕਵਰ ਚੜੇ ਹੁੰਦੇ ਹੈਗੇ ਉੱਪਰ, ਤੇ ਫੇਰ ਵੀ ਚਲੋ ਐਵੇਂ ਹੁੰਦਾ ਵੀ ਮਾੜੀ ਮੋਟੀ ਜੇ ਮਿੱਟੀ ਮੁੱਟੀ ਗਈ ਹੈਗੀ ਆ ਹਨਾ, ਤੇ ਸਮੈਲ ਵਗੈਰਾ ਹੁੰਦੀ ਹੈ ਹਨਾ, ਤੇ ਉਹ ਠੀਕ ਹੋ ਜੂਗੀ, ਚਲੋ ਨਿਕਲ ਜੂਗੀ। ਪਹਿਲਾਂ ਭਿਉਂ ਕੇ ਰੱਖਤਾ 2-3 ਘੰਟੇ, ਆਂਟੀ 8:30 ਦੇ ਕਰੀਬ ਆਊਗੀ, ਚਲੋ ਉਦੋਂ ਤੱਕ 2 ਘੰਟਿਆਂ ਦੇ ਵਿੱਚ ਹਨਾ ਇਹਦੀ ਮੈਲ ਹੈ ਜਿਹੜੀ ਉਹ ਨਿਕਲ ਜੂਗੀ, ਤੇ ਫੇਰ ਇਹਨੂੰ ਪਾਣੀ ਚੋਂ ਆਪਾਂ ਕੱਢ ਦਾਂਗੇ ਹਨਾ। ਇੱਥੇ ਮੈਂ ਕੰਬਲ ਨੂੰ ਭਿਉਂਤਾ ਸੀਗਾ ਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਕਿਚਨ 'ਚ ਕੰਮ ਕਰਨ। ਜਿਵੇਂ ਸਵੇਰੇ ਚਾਹ ਬਣਾਉਣੀ ਹੁੰਦੀ ਆ ਹਨਾ, ਦੁੱਧ ਬਣਾਉਣਾ ਹੁੰਦਾ, ਸਾਰਿਆਂ ਦੀ ਅਲੱਗ-ਅਲੱਗ ਤਰੀਕੇ ਨਾਲ, ਤੇ ਸਬਜ਼ੀ ਬਣਾਉਣੀ ਹੁੰਦੀ ਹੈਗੀ ਆ। ਉਹ ਮੈਂ ਥੋੜਾ ਜਿਹਾ ਕੰਮ ਕਰਕੇ ਮੈਨੂੰ ਇਹ ਸੀਗਾ ਚਲੋ ਜਿੰਨੇ ਚਿਰ 'ਚ ਸਾਰੇ ਪਏ ਹੈਗੇ ਆ ਹਨਾ, ਤੇ ਉਨੇ ਚਿਰ 'ਚ ਮੈਂ ਝਾੜੂ ਕੱਢ ਦਿੰਨੀ ਆ। ਬਾਕੀ ਚੀਜ਼ਾਂ ਦੀ ਮੈਂ ਚੱਕਣ ਧਰਨ ਨਾਲ ਰਾਤ ਨੂੰ ਹੀ ਕਰਕੇ ਪੈ ਗਈ ਸੀਗੀ, ਤੇ ਜਿਵੇਂ ਸੋਫਿਆਂ ਨੂੰ ਝਾੜਨਾ ਹਨਾ, ਬਾਕੀ ਕਵਰ ਕੁਵਰ ਸਾਰਾ ਕੁਝ ਝਾੜ ਕੇ ਮੈਂ ਰਾਤ ਨੂੰ ਹੀ ਸੈੱਟ ਕਰਕੇ ਰੱਖਤਾ ਸੀ। ਮੈਨੂੰ ਇਹ ਸੀ ਸਵੇਰੇ ਹਨੇਰੇ ਉੱਠ ਕੇ ਤੇ ਹਾਰਦਿਕ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਹੀ ਮੈਂ ਝਾੜੂ ਵੀ ਕੱਢ ਦੂੰਗੀ ਹਨਾ। ਤੇ ਫਿਰ ਇਸ ਤੋਂ ਬਾਅਦ ਦੋ ਚਾਰ ਹੋਰ ਕੰਮ ਕਰਨੇ ਹੁੰਦੇ ਆ ਦੁਪਹਿਰੇ, ਜਿਵੇਂ ਨਾ ਕੋਈ ਬੈੱਡ ਬੁੱਡ ਦੀ ਸਫਾਈ ਜਾਂ ਹਨਾ ਅਲਮਾਰੀਆਂ ਸਾਫ਼ ਕਰਨੀਆਂ। ਹੁਣ ਮਤਲਬ ਸਾਰਾ ਹੀ ਐਵੇਂ ਹੁੰਦਾ ਵੀ ਚੱਕ ਰੱਖ ਕਰਨੀ ਹੈਗੀ ਆ ਹਨਾ, ਵੀ ਸਾਰਾ ਕੁਝ ਸਾਫ਼ ਕਰਕੇ ਹਨਾ, ਜਿਵੇਂ ਆਪਾਂ ਗੋਲੀਆਂ ਵਗੈਰਾ ਪਾਉਂਦੇ ਹੈਗੇ ਆ, ਉਹ ਪਾ ਕੇ ਹੀ ਰੱਖਣਾ ਪੈਂਦਾ ਅੱਜ ਕੱਲ੍ਹ। ਹਾਰਦਿਕ ਉੱਠੋ ਪੁੱਤ, ਸੋਹਣੇ, thank you God ਬੋਲੋ, ਸ਼ੁਕਰ ਹੈ ਬਾਬਾ ਜੀ, ਉੱਠੋ। ਅੱਜ ਤਾਂ ਪੇਪਰ ਸੀ ਮੇਰੇ ਕਾਕੇ ਦਾ। ਨਹੀਂ ਪੁੱਤ, ਹਾਂ ਗੁੱਸਾ ਕਾਹਦਾ?
ਕਾਹਦਾ ਗੁੱਛਾ? ਉੱਠ ਜਾ ਮੇਰਾ ਕਾਕਾ, ਅੱਜ ਤਾਂ ਪੇਪਰ ਹੈ, ਅੱਜ ਤਾਂ ਮਸਤੀ ਕਰਨੀ ਹੈ। ਕਿਹੜੇ ਕਿਹੜੇ ਫਰੈਂਡ ਮਿਲਦੇ ਹੁੰਦੇ ਤੈਨੂੰ? ਹੈਂ, ਕਿਹੜੇ ਕਿਹੜੇ ਫਰੈਂਡ ਮਿਲਦੇ ਹੁੰਦੇ ਸੁਬਹ ਸੁਬਹ ਵੈਨ 'ਚ? ਇੱਕ ਕੁੜੀ ਕਹਿੰਦੀ ਸੀ ਆ ਜਾ ਆ ਜਾ ਆ ਜਾ, ਆਟੋ 'ਚ ਬਹਿੰਦਾ ਸੀ ਜਿੱਦੇ ਉਦਣ, ਕਿੰਨੀ ਪਿਆਰੀ ਕੁੜੀ ਸੀ, ਉਹਦਾ ਕੀ ਨਾਮ ਹੈ? ਉਹ ਮੈਨੂੰ ਬਹੁਤ ਅੱਛੀ ਲੱਗੀ। ਕਿਹੜੀ ਕੁੜੀ ਸੀ ਉਹ?
ਅਰਪਣ ਸੀ।
ਕੌਣ ਸੀ?
ਅਰਪਣ।
ਅਰਪਣ?
ਲਕਸ਼ਨ ਪਰ ਸਾਡੇ ਕਤੋਂ ਜਾਣ ਜਾਣ ਕੇ ਹੇਟ ਕਰਦੇ ਆ।
ਲਕਸ਼ ਨੂੰ? ਤੈਨੂੰ ਕਿੰਨਾ ਪਿਆਰ ਕਰ ਰਹੇ ਸੀ ਹਨਾ?
ਆ ਲਕਸ਼ਨ ਤਾਂ ਇਹ ਕਦੇ ਹੇਟ ਕਰਦਾ, ਪਾਗਲਾਂ ਵਾਂਗੂ ਹਰਕਤਾਂ ਕਰਦਾ ਕਦੇ ਕਦੇ।
ਪਾਗਲਾਂ ਵਾਲੀ ਹਰਕਤਾਂ ਕਰਦਾ?
ਆ ਕਦੇ ਕਦੇ ਕਰਦਾ।
ਅੱਛਾ, ਮੇਰਾ ਪੁੱਤ ਤਾਂ ਜਮਾ ਹੀ ਨਹੀਂ ਕਰਦਾ, ਇਹ ਤਾਂ ਮਿੰਟਾਂ 'ਚ ਉੱਠ ਜਾਂਦਾ ਹੈ ਹਨਾ।
ਕਦੇ ਕੁੱਤੇ ਦੀ ਆਵਾਜ਼ ਕੱਢੀ ਜਾਂਦਾ, ਕਦੇ ਬਿੱਲਿਆਂ ਦੀ, ਕਦੇ ਹਾਥੀ ਦੀ, ਕਦੇ ਕਦੇ ਗਧੇ ਦੀ।
ਉਹ ਅੱਛਾ, ਉਹਨੂੰ ਪੁੱਛਣਾ ਸੀ ਵੀ ਤੂੰ ਐਨੀਮਲ ਤਾਂ ਨਹੀਂ ਕਿਤੇ? इंसानों की बस्ती में क्या कर रहा है ਐਨੀਮਲ ਹੈ? ਚੱਲ ਉੱਠ ਜਾ ਪੁੱਤ, ਅੱਜ ਤਾਂ ਮੈਂ ਥੋੜਾ ਲੇਟ ਉਠਾਇਆ ਹੈਗਾ, ਜਲਦੀ ਕਰ, ਕਿਉਂਕਿ ਮੈਂ ਕਿਹਾ ਫਾਸਟ,
ਨਾ ਜੀ।
ਮੈਂ ਕਿਹਾ ਫਿਰ ਚਲੋ ਫਾਸਟ ਫਾਸਟ ਕਰ ਲਾਂਗੇ। ਹੂੰ।
ਨੋ।
ਤੇ ਇੱਥੇ ਮੈਂ ਇਹਨੂੰ ਲੱਗ ਗਈ ਸੀਗੀ ਉਠਾਉਣ ਹਨਾ, ਇਹਨੂੰ ਉਠਾਉਣਾ ਹਨਾ, ਫੇਰ ਇਹਦੀ ਨੀਂਦ ਤੋੜਨੀ ਬਹੁਤ ਔਖਾ ਕੰਮ ਹੁੰਦਾ ਸਵੇਰੇ ਸਵੇਰੇ। ਵੈਸੇ ਤਾਂ ਸਾਰੇ ਬੱਚਿਆਂ ਦਾ ਹੀ ਇਹ ਹਾਲ ਹੁੰਦਾ। ਤੇ ਹੁਣ ਥੋੜ੍ਹਾ ਟਾਈਮ ਵੀ ਚੇਂਜ ਹੋ ਗਿਆ ਹੈਗਾ, ਬੱਚੇ ਇੱਕ ਰਾਤ ਨੂੰ ਪੜ੍ਹਦੇ ਰਹਿੰਦੇ ਆ ਹਨਾ, ਵੀ ਇਹਨਾਂ ਦੀ ਨੀਂਦ ਆ ਜਿਹੜੀ ਪੂਰੀ ਨਹੀਂ ਹੁੰਦੀ ਹੈਗੀ। ਫਿਰ ਮੈਨੂੰ 10-15 ਮਿੰਟ ਇਹਨੂੰ ਪੂਰੇ ਟਾਲੇ ਵਾਲੇ ਲਾ ਕੇ, ਕਹਾਣੀਆਂ ਜਿਹੀਆਂ ਪਾ ਕੇ ਹਨਾ, ਇਹਨੂੰ ਨਵੀਆਂ ਸਟੋਰੀਆਂ ਸੁਣਾ ਕੇ, ਇਹਦੇ ਨਾਲ ਥੋੜ੍ਹੀ ਪੰਗੇ ਪੁੰਗੇ ਲੈ ਕੇ ਫਿਰ ਇਹਦੀ ਨੀਂਦ ਟਾਲਣੀ ਪੈਂਦੀ ਆ ਹਨਾ। ਫਿਰ ਹੀ ਥੋੜ੍ਹਾ ਜਿਹਾ ਕਾਇਮ ਹੁੰਦਾ ਹੈਗਾ। ਤੇ ਫਿਰ ਇਹ ਜਦੋਂ ਚਾਹ ਚੂਹ ਪੀਣ, ਦੁੱਧ ਪੀਣ ਲੱਗ ਜਾਂਦਾ ਹੈਗਾ ਜਾਂ ਚਾਹ ਪੀਣੀ ਹੁੰਦੀ ਹੈ, ਜੋ ਵੀ ਇਹਦੀ ਮਰਜ਼ੀ ਹੁੰਦੀ ਹੈ, ਤੇ ਉਦੋਂ ਫਿਰ ਮੈਂ ਇਹਨੂੰ ਇੱਕ ਦੋ ਕੰਮ ਨਿਪਟਾ ਆਉਂਦੀ ਹੁੰਦੀ ਹਾਂ ਭੱਜ ਕੇ ਹਨਾ, ਵੀ ਚਲੋ 10-15 ਮਿੰਟ ਫਿਰ ਵੀ ਇਹ ਲਾਉਂਦਾ। ਫਿਰ ਇਸ ਤੋਂ ਬਾਅਦ ਇਹਨੂੰ ਮੈਂ ਨਹਾਉਣ ਧਵਾਉਣ ਲੱਗਦੀ ਹਾਂ ਤੇ ਇਹਨੂੰ ਤਿਆਰ ਕਰਨਾ ਹੁੰਦਾ ਹੈਗਾ। ਪਤਾ ਹੁਣ ਤੁਹਾਡੇ ਵੀ ਤਾਂ ਹੈਲੋਵਿਨ ਕਰਨ ਹੀ ਲੱਗ ਗਿਆ, ਹੈਲੋਵਿਨ ਸਕੂਲਾਂ ਦੇ ਵਿੱਚ ਵੀ।
ਸਕੂਲਾਂ ਦੇ ਵਿੱਚ ਨਹੀਂ ਕਰਦੇ। ਅਮਰੀਕਨ ਸਕੂਲਾਂ 'ਚ ਹੀ ਕਰਦੇ ਆ ਭੈਣੇ।
ਉਹ ਆਪਣੇ ਵੀ ਕਰਦੇ ਆ ਨਾ ਹੈਲੋਵਿਨ ਪਾਰਟੀਆਂ ਕਰਦੇ ਆ। ਉਹਦੇ ਸਕੂਲ ਵਾਲੇ ਲੈ ਕੇ ਗਏ ਸੀ ਸੱਚ ਹੈਲੋਵਿਨ ਤੇ, ਕੇਜੀ ਦੇ ਸਕੂਲ ਵਾਲੇ ਭੂਤਾਂ ਸੀਗੀਆਂ ਕਹਿੰਦੀ ਉੱਥੇ ਮਿਲਿਆ, ਆਪਾਂ ਗਏ ਸੀਗੇ ਜਦੋਂ, ਉਦੋਂ ਗਈ ਤਾਂ ਸੀਗੀ, ਕਹਿੰਦੀ ਸਾਡੀਆਂ ਮੈਡਮਾਂ ਨੇ ਭੂਤ ਬੰਗਲੇ ਛੱਡਤਾ, ਹੈਲੋਵਿਨ ਪਾਰਟੀ ਤੇ ਗਏ ਸੀ ਅਸੀਂ।
ਨਾ।
ਕੀ ਇਤਿਹਾਸ ਹੁੰਦਾ ਹੈਲੋਵਿਨ ਦਾ?
ਹੈਲੋਵੀਨ ਚ ਬਸ ਕੱਲੇ ਭੂਤ ਵਾਲੇ ਕੱਪੜੇ ਪਾਓ ਤੇ ਲੋਕਾਂ ਦੇ ਮਤਲਬ ਕਿ ਨੇਬਰਸ ਦੇ ਘਰੇ ਜਾਓ ਤੇ ਆਖੋ ਟ੍ਰਿਕ ਆਊਟ ਟਰੀਟ ਤੇ ਟੌਫੀ ਲੈ ਕੇ ਘਰੇ ਆਇਓ। ਹਰ ਕਿਸੇ ਨੇਬਰ ਦੇ ਘਰੇ ਜਾਣਾ ਹੁੰਦਾ ਆਪਾਂ।
ਉਹ ਕੀ ਦਿੰਦੇ ਆ ਫਿਰ ਆਪਾਂ ਨੂੰ?
ਕੈਂਡੀਜ਼।
ਤੇ ਜੇ ਨੇਬਰ ਆਪਣੇ ਦੇਣ ਹੀ ਨਾ, ਫਿਰ ਆਪਣੇ ਕੀ ਨੇਬਰ ਬੜੇ ਦੇਣਗੇ ਇੱਥੇ ਤੇ ਅਮਰੀਕਾ 'ਚ ਹੀ ਦਿੰਦੇ ਆ।
ਹੋਰ ਅਮਰੀਕਾ ਵਾਲੇ ਲੋਕ ਹੀ ਵਧੀਆ।
ਸਾਡੇ ਤਾਂ ਉਹੀ ਨਹੀਂ ਫੜਾਉਂਦੇ ਟੌਫੀਆਂ।
ਇੱਥੇ ਹੋ ਗਿਆ ਸੀ ਆਪਣੀ ਸਬਜ਼ੀ ਦਾ ਕੰਮ ਫਿਨਿਸ਼, ਮਤਲਬ ਸਬਜ਼ੀ ਬਣ ਕੇ ਤਿਆਰ ਹੋ ਗਈ ਸੀਗੀ, ਹੈ ਨਾ। ਅਤੇ ਆਟਾ ਮੈਂ ਗੁੰਨ ਕੇ ਰੱਖਤਾ ਸੀ। ਇਸ ਤੋਂ ਬਾਅਦ ਨਵਾ ਕੇ ਉਹਦਾ ਟਿਫਨ ਪੈਕ ਕਰਦੀ ਹੁੰਦੀ ਹਾਂ, ਮਤਲਬ ਪਾਣੀ ਵਗੈਰਾ ਬੋਟਲ ਵਗੈਰਾ ਪਹਿਲਾਂ ਰੈਡੀ ਕਰਤੀ ਹੈਗੀ ਆ, ਹੈ ਨਾ। ਅਤੇ ਜਿਹੜਾ ਵਿਹੜੇ 'ਚ ਝਾੜੂ ਰਹਿ ਗਿਆ ਸੀ ਉਹ ਮੈਂ ਲਾਉਣਾ ਸ਼ੁਰੂ ਕਰਤਾ ਸੀਗਾ ਜਿੰਨੇ ਚਿਰ 'ਚ ਉਹ ਦੁੱਧ ਪੀਂਦਾ ਹੈ ਨਾ। ਕਮਰਿਆਂ 'ਚ ਮੈਂ ਪਹਿਲਾਂ ਕੱਢ ਲਿਆ ਸੀ ਉਹਨੂੰ ਉਠਾਉਣ ਤੋਂ, ਅਤੇ ਹੁਣ ਇੱਥੋਂ ਵਾਲਾ ਜਿਹੜਾ ਮੈਂ ਹੁਣ ਕੱਢ ਲੂੰਗੀ। ਇਸ ਤੋਂ ਬਾਅਦ ਚਲੋ 10-15 ਮਿੰਟਾਂ ਦੇ ਵਿੱਚ ਉਹ ਦੁੱਧ ਵਗੈਰਾ ਪੀ ਲੂਗਾ ਜਿਹੜਾ ਪੀਣਾ ਹੋਇਆ, ਹੈ ਨਾ। ਫਿਰ ਉਹਨੂੰ ਨਵਾਉਣ ਵਾਸਤੇ ਲੈ ਕੇ ਜਾਣਾ ਹੁੰਦਾ। ਇਹ ਫਰੈਸ਼ ਹੋਣ 'ਤੇ, ਨਹਾਉਣ 'ਤੇ ਵੀ ਸਾਰਾ ਇਹਨੂੰ ਅੱਧਾ ਘੰਟਾ ਲੱਗ ਜਾਂਦਾ। ਸਵੇਰੇ ਜਲਦੀ ਉੱਠਣ ਦੇ ਵੀ ਬਹੁਤ ਫਾਇਦੇ ਹੁੰਦੇ ਆ। ਇੱਕ ਤਾਂ ਸਰੀਰ 'ਚ ਐਨਰਜੀ ਬਹੁਤ ਹੁੰਦੀ ਆ, ਹੈ ਨਾ। ਇੱਕ ਡਿਸਟਰਬੈਂਸ ਘੱਟ ਹੁੰਦੀ ਹੈਗੀ ਆ ਵੀ ਜਿਵੇਂ ਹੈ ਨਾ ਬੱਚੇ ਵੀ ਪਏ ਹੁੰਦੇ ਆ, ਬਾਕੀ ਮੈਂਬਰ ਵੀ ਘਰ ਦੇ ਪਏ ਹੁੰਦੇ ਹੈਗੇ, ਅਤੇ ਕੰਮ ਨਾ ਥੋੜ੍ਹਾ ਜਲਦੀ ਹੋ ਜਾਂਦਾ ਹੈਗਾ। ਅਤੇ ਬਾਕੀ ਨਾ ਚਾਰੇ ਪਾਸੇ ਮੈਂ ਦੇਖਿਆ ਬੜੀਆਂ ਸੋਹਣੀਆਂ ਗੁਰਬਾਣੀ ਦੀਆਂ ਆਵਾਜ਼ਾਂ ਸੁਣਦੀਆਂ ਸਵੇਰੇ ਸਵੇਰੇ, ਬਹੁਤ ਵਧੀਆ ਲੱਗਦਾ। ਸਾਡੇ ਨਾ ਨੇੜੇ ਮੰਦਰ ਵੀ ਹੈ ਅਤੇ ਗੁਰਦੁਆਰਾ ਸਾਹਿਬ ਵੀ ਹੈ, ਅਤੇ ਦੋਨੇ ਸਾਈਡ ਤੋਂ ਬਹੁਤ ਵਧੀਆ ਆਵਾਜ਼ਾਂ ਆਉਂਦੀਆਂ ਸਵੇਰੇ ਸਵੇਰੇ, ਬੜਾ ਪੋਜ਼ੀਟਿਵ ਮਾਹੌਲ ਹੁੰਦਾ ਹੈ। ਅਤੇ ਆਸੇ ਪਾਸੇ ਕੋਠਿਆਂ 'ਤੇ ਚਿੜੀਆਂ ਚਹਿਕਦੀਆਂ ਇੰਨੀਆਂ ਪਿਆਰੀਆਂ ਲੱਗਦੀਆਂ ਨਾ, ਅਤੇ ਦਿਲ ਤਾਂ ਕਰਦਾ ਡੇਲੀ ਸਵੇਰੇ ਉੱਠਿਆ ਹੈ ਨਾ, ਉੱਠੀਏ ਜਲਦੀ। ਪਰ ਕਈ ਵਾਰੀ ਜਿਵੇਂ ਹੁਣ ਇਹਦਾ ਪੇਪਰ ਨਹੀਂ ਹੁੰਦਾ ਹੈ ਨਾ, ਅਤੇ ਉਦੋਂ ਮੈਂ ਉੱਠਦੀ ਨਹੀਂ ਹੁੰਦੀ, ਕਿਉਂਕਿ ਜੇ ਮੈਂ ਉੱਠ ਜਾਂਦੀ ਹੈਗੀ ਹਾਂ ਤਾਂ ਬਸ ਥੋੜ੍ਹੇ ਟਾਈਮ ਬਾਅਦ ਹੀ ਇਹ ਉੱਠ ਜਾਂਦਾ ਹੈਗਾ। ਜਦੋਂ ਸਕੂਲ ਜਾਣਾ ਹੁੰਦਾ ਉਦੋਂ ਤਾਂ ਮੈਨੂੰ ਜੱਦੋ ਜਹਿਦ ਕਰਨੀ ਪੈਂਦੀ ਹੈ ਇਹਨੂੰ ਉਠਾਉਣ ਵਿੱਚ। ਪਤਾ ਨਹੀਂ ਨੈਚੁਰਲੀ ਹੈ, ਜਿੱਦੇ ਛੁੱਟੀ ਹੁੰਦੀ ਹੈ ਅਤੇ ਇਹਨੇ ਮੇਰੇ ਬਰਾਬਰ ਹੀ ਉੱਠ ਜਾਣਾ ਹੁੰਦਾ, ਮਤਲਬ ਜਦੋਂ ਹੀ ਲਾਈਟ ਔਨ ਕਰੋ ਤਾਂ ਉਦੋਂ ਹੀ ਉੱਠ ਜਾਣਾ ਹੁੰਦਾ ਹੈਗਾ, ਹੈ ਨਾ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਤੁਹਾਡੇ ਵੀ ਬੱਚੇ ਐਵੇਂ ਕਰਦੇ ਹੈਗੇ ਆ, ਹੈ ਨਾ। ਸਾਰੇ ਬੱਚਿਆਂ ਦੀ ਇਹੀ ਆਦਤ ਹੀ ਹੁੰਦੀ ਹੈਗੀ ਹੈ।
ਆ ਕਿਹਨੇ ਬੰਨਿਆ? ਇਹ ਕੀ ਹੋ ਗਿਆ?
मुझे सजा मिली है।
ਕਿਸਨੇ ਦੀ ਆਪਕੋ ਸਜ਼ਾ?
ਪਾਪਾ ਨੇ।
ਪਾਪਾ ਨੇ। ਸ਼ਰਾਰਤ ਕੀਤੀ ਸੀ ਤੂੰ? ਕੀ ਸ਼ਰਾਰਤ ਕੀਤੀ ਹੈ?
ਟੀਵੀ ਚੈਨਲ ਬਦਲਿਆ ਸੀਗਾ।
ਟੀਵੀ ਚੈਨਲ ਬਦਲਤਾ? ਨੋ, ਪਾਪਾ ਨੇ ਯੋਗਾ ਕਰਨਾ ਹੁੰਦਾ ਹੈਗਾ। ਪਾਪਾ ਨੇ ਯੋਗਾ ਕਰਨਾ ਹੁੰਦਾ ਬਾਬਾ ਰਾਮਦੇਵ ਨੂੰ ਦੇਖ ਕੇ। ਚੇਂਜ ਨਾ ਕਰੀ ਸਵੇਰੇ ਸਵੇਰੇ। ਲੈ ਸ਼ੂਜ਼ ਪਾਓ, ਟਾਈਮ ਹੋ ਗਿਆ ਤੇਰਾ।
ਠੀਕ ਆ।
ਤੇ ਲਓ ਜੀ, ਇੱਥੇ ਮੈਂ ਉਹਨੂੰ ਸਕੂਲ ਤੋਰਤਾ ਸੀਗਾ, ਹੈ ਨਾ, ਅਤੇ ਆਂਟੀ ਵੀ ਆ ਗਈ ਸੀ ਆਪਦੇ। ਇੱਥੇ ਨਾ ਇੱਕ ਸਕੂਲ ਹੈ, ਉੱਥੇ ਆਂਟੀ ਦੇ ਪੋਤੇ ਪੜ੍ਹਦੇ ਆ ਸਾਡੀ ਗਲੀ 'ਚ, ਉਹਨੂੰ ਛੱਡਣ ਆਉਂਦੀ ਹੈਗੀ ਹੈ। 8 ਕੁ ਵਜੇ ਆਂਟੀ ਆ ਗਏ ਸੀਗੇ। ਅੱਜ ਉਹਨਾਂ ਦਾ ਵੀ ਪੇਪਰ ਸੀਗਾ, ਥੋੜ੍ਹਾ ਜਲਦੀ ਆ ਗਏ ਸੀਗੇ। ਆਂਟੀ ਦਾ ਘਰ ਤਾਂ ਥੋੜ੍ਹੀ ਦੂਰ ਪੈਂਦਾ ਹੈਗਾ, 2-3 ਗਲੀਆਂ ਛੱਡ ਕੇ ਹੈਗਾ। ਅਤੇ ਜਦੋਂ ਫਿਰ ਇਹ ਬੱਚਿਆਂ ਨੂੰ ਛੱਡਣ ਆਉਂਦੀ ਆ, ਪੋਤਿਆਂ ਨੂੰ, ਹੈ ਨਾ, ਅਤੇ ਨਾਲ ਹੀ ਆ ਜਾਂਦੇ ਆ। ਉਹਨਾਂ ਦਾ ਸਕੂਲ ਸਾਡੀ ਗਲੀ 'ਚ ਹੈ ਇਹਦੇ ਪੋਤਿਆਂ ਦਾ, ਹੈ ਨਾ। ਅਤੇ ਮੈਂ ਲੱਗ ਗਈ ਸੀਗੀ ਇੱਥੇ ਕੰਬਲ ਧੋਣ। ਮੈਂ ਆਂਟੀ ਨੂੰ ਕਿਹਾ, ਆਂਟੀ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਓ, ਹੈ ਨਾ, ਵੀ ਸਾਰੀ ਸਰਫ ਜਿਹੜੀ ਨਿਕਲ ਜੇ।
ਤੇ ਇਹ ਕੰਬਲ ਬਹੁਤ ਹੈਵੀ ਹੈ, ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਹੁੰਦੀ ਜ਼ਿਆਦਾ ਹੈਵੀ ਕੰਬਲ ਹਨਾ ਵੀ ਬਹਿ ਕੇ ਧੋਵਾਂ ਤੇ ਜਾਂ ਹਨਾ। ਕਈ ਵਾਰੀ ਮੈਂ ਇਹਨਾਂ ਨੂੰ ਕੋਠੇ ਤੇ ਵੀ ਲੈ ਜਾਂਦੀ ਹੁੰਦੀ ਹਾਂ, ਅੱਗੇ ਮੈਂ ਕੋਠੇ ਤੇ ਲੈ ਕੇ ਤੇ ਉੱਥੇ ਹੀ ਪਾ ਆਉਂਦੀ ਹੁੰਦੀ ਹਾਂ। ਇਸ ਵਾਰੀ ਮੈਂ ਸੋਚਿਆ ਚਲੋ ਵੀ ਹਨਾ ਵੀ ਇੱਥੇ ਟੱਬ ਰੱਖ ਲੈਂਦੀ ਹਾਂ, ਮੈਨੂੰ ਬਾਹਲਾ ਸਮਾਨ ਚੱਕਣਾ ਪਊਗਾ, ਕੋਠੇ ਤੇ ਲਿਜਾਣਾ ਪਊਗਾ। ਤੇ ਆਂਟੀ ਹੌਲੀ ਹੌਲੀ ਪਾਣੀ ਪਾਈ ਗਏ ਸੀ। ਮੈਂ ਐਵੇਂ ਧੋਨੀ ਹੈਗੀ ਆ ਭਾਰੇ ਕੰਬਲ, ਮੈਂ ਬਹੁਤ ਵਾਰੀ ਦੇਖਿਆ, ਇੱਕ ਵਾਰੀ ਮੈਂ ਮਸ਼ੀਨ 'ਚ ਵੀ ਪਾਤੇ ਸੀ, ਜਿਵੇਂ ਮੈਂ ਵੇਖੀਆਂ ਹਨਾ ਕਈ ਲੇਡੀਜ਼ ਮਸ਼ੀਨ 'ਚ ਪਾ ਦਿੰਦੇ ਆ, ਪਰ ਪਤਾ ਨਹੀਂ ਮੇਰੇ ਤੋਂ ਸਹੀ ਤਰੀਕੇ ਨਾਲ ਉਵੇਂ ਧੋਤੇ ਨਹੀਂ ਗਏ। ਮੈਂ ਹੈਵੀ ਕੰਬਲ ਇਸ ਤਰੀਕੇ ਦੇ ਨਾਲ ਹੀ ਧੋਨੀ ਆ। ਪਹਿਲਾਂ ਮੈਂ ਉਹਨੂੰ ਭਿਉਂ ਦਿੰਦੀ ਹਾਂ 2-4 ਘੰਟੇ ਹਨਾ। ਅੱਗੇ ਮੈਂ ਕਈ ਵਾਰੀ ਰਾਤ ਨੂੰ ਵੀ ਭਿਉਂ ਕੇ ਛੱਡ ਦਿੰਦੀ ਸੀ ਤੇ ਸਵੇਰੇ ਸਵੇਰੇ ਫਿਰ ਮੈਂ ਉਹਨੂੰ ਕੱਢ ਲੈਂਦੀ ਸੀਗੀ। ਅੱਜ ਐਕਚੁਅਲੀ ਮੈਨੂੰ ਸਵੇਰੇ ਰਾਤ ਨੂੰ ਮਤਲਬ ਲੇਟ ਹੀ ਮੈਨੂੰ ਯਾਦ ਆਇਆ ਹਨਾ, ਫਿਰ ਮੈਂ ਕਿਹਾ ਚਲੋ ਹਨਾ ਅੱਧੇ ਜਣੇ ਸੌਂ ਗਏ, ਜਿਵੇਂ ਮੰਮੀ ਵੀ ਸੌਂ ਜਾਂਦੇ ਹੈਗੇ ਜਲਦੀ, ਤੇ ਫਿਰ ਖੜਕਾ ਹੋਊਗਾ, ਇਸ ਕਰਕੇ ਮੈਂ ਸਵੇਰੇ ਹੀ ਭਿਉਂਤਾ। ਤੇ ਨਹੀਂ ਤਾਂ ਮੈਂ ਭਾਰੇ ਕੰਬਲਾਂ ਨੂੰ ਰਾਤ ਨੂੰ ਭਿਉਂ ਦਿੰਦੀ ਹੁੰਦੀ ਹਾਂ ਤੇ ਸਵੇਰੇ ਫਿਰ ਉਹਨਾਂ ਨੂੰ ਕੱਢ ਲਈਦਾ ਹਨਾ। ਤੇ ਆਂਟੀ ਇੱਥੇ ਤਾਂ ਆ ਗਏ ਸੀ, ਅੱਗੇ ਤਾਂ ਮੈਂ ਆਪ ਹੀ ਧੋ ਆਉਂਦੀ ਹੁੰਦੀ ਹਾਂ ਕੋਠੇ ਤੇ ਲਿਆ ਕੇ, ਤੇ ਅੱਜ ਚਲੋ ਉਹ ਮੈਨੂੰ ਕਹਿੰਦੀ ਮੈਂ ਤੇਰੀ ਹੈਲਪ ਕਰ ਦਿੰਦੀ ਹੈਗੀ ਆ ਨਾ। ਤੇ ਫਿਰ ਮੈਂ ਇਹਨੂੰ ਸਾਰੇ ਨੂੰ ਪਾਣੀ ਕੱਢ ਕੇ ਹਨਾ ਟੱਬ ਚੋਂ ਬਾਹਰ ਕੱਢ ਲਿਆ ਸੀ। ਮੈਂ ਇਹਨੂੰ ਇਸੇ ਤਰ੍ਹਾਂ ਕਰਦੀ ਹਾਂ, ਪਹਿਲਾਂ ਮੈਂ ਕੰਬਲਾਂ ਨੂੰ ਭਿਉਂ ਦਿੰਦੀ ਹੈਗੀ ਆ, ਫਿਰ ਉਹਨੂੰ ਮਲਦੀ ਹੈਗੀ ਆ ਹਨਾ। ਤੇ ਆਪਾਂ ਇਹਨਾਂ ਨੂੰ ਪੈਰਾਂ ਨਾਲ ਵੀ ਮਲ ਸਕਦੇ ਹਾਂ, ਪਰ ਇਹ ਜ਼ਿਆਦਾ ਮੈਲਾ ਨਹੀਂ ਸੀਗਾ, ਇਹ ਲੇਟ ਹੀ ਕੱਢਿਆ ਸੀਗਾ ਹਨਾ। ਤੇ ਜ਼ਿਆਦਾ ਠੰਡ ਮਤਲਬ ਮੈਨੂੰ ਲੱਗਦਾ ਵੀ ਜਨਵਰੀ 'ਚ ਤਾਂ ਮੈਂ ਕੱਢਿਆ ਹੋਣਾ ਇਹ ਵਾਲਾ ਕੰਬਲ, ਤੇ ਇਸ ਕਰਕੇ ਮੈਂ ਬਾਹਲਾ ਪੈਰਾਂ ਨਾਲ ਇਹਨੂੰ ਮਲਿਆ ਨਹੀਂ ਹੈਗਾ, ਹੱਥਾਂ ਨਾਲ ਹੀ ਮੈਂ ਇਹਦੀ ਮੈਲ ਜੀ ਕੱਢਤੀ ਸੀਗੀ। ਬਾਕੀ ਇਹਤੇ ਕਵਰ ਮੈਂ ਬਿਲਕੁਲ ਹੀ ਨਹੀਂ ਲਾਇਆ, ਹੁਣ ਹੀ ਲਾਇਆ ਸੀਗਾ ਜਦੋਂ ਇਹਨੂੰ ਵਾਸ਼ ਕਰਨਾ ਸੀਗਾ। ਸਮਾਂ ਦੀ ਕਵਰ ਮੈਂ ਦੋ ਵਾਰੀ ਲਾ ਕੇ ਧੋ ਲਿਆ ਸੀ, ਵੀ ਨਾਲ ਦੀ ਨਾਲ ਹੀ ਚੜ੍ਹਾਤਾ ਸੀਗਾ ਮੈਂ। ਤੇ ਇੱਥੇ ਮੈਂ ਪੂਰਾ ਇਹਨਾਂ ਪਾਣੀ ਕੱਢ ਲੂੰਗੀ, ਹੌਲੀ ਹੌਲੀ ਮੈਂ ਇਹਨੂੰ ਚੱਕ ਕੇ ਦੋ ਕੁਰਸੀਆਂ ਤੇ ਪਾ ਦੂੰਗੀ ਹਨਾ। ਜੇ ਛੋਟਾ ਹੋਵੇ ਤਾਂ ਮੈਂ ਸਿੰਗਲ ਕੰਬਲ ਨੂੰ ਮੈਂ ਇੱਕ ਕੁਰਸੀ ਤੇ ਲਮਕਾ ਦਿੰਦੀ ਹਾਂ, ਉਹਦਾ ਪਾਣੀ ਨਿਕਲੀ ਜਾਂਦਾ, ਫਿਰ ਮੈਂ ਹੌਲੀ ਹੌਲੀ ਕੋਨੇ ਉਹਦੇ ਬਾਰ-ਬਾਰ ਨਿਚੋੜੀ ਜਾਂਦੀ ਹਾਂ ਹਨਾ। ਅੱਧਾ ਪਾਣੀ ਫਿਰ ਇੱਥੇ ਸੁੱਕ ਜਾਂਦਾ ਤੇ ਫਿਰ ਜਦੋਂ ਜਮਾਂ ਲਾਈਟ ਹੋ ਗਿਆ ਹਨਾ, ਚਾਹੇ ਉਹ ਸ਼ਾਮ ਤੱਕ ਹੋਵੇ, ਫਿਰ ਮੈਂ ਚਾਹੇ ਸਾਰੀ ਰਾਤ ਪਿਆ ਰਹੇ, ਮੈਂ ਅਗਲੇ ਦਿਨ ਉਹਨੂੰ ਕੋਠੇ ਤੇ ਪਾ ਕੇ ਆਉਂਗੀ ਸੁੱਕਣਾ ਹਨਾ, ਕਿਉਂਕਿ ਫਿਰ ਚੱਕਣਾ ਸੌਖਾ ਹੋ ਜਾਊਗਾ। ਨਹੀਂ ਤਾਂ ਫਿਰ ਇਹ ਨਾ ਪਿੱਛੋਂ ਪਤਾ ਲੱਗਦਾ, ਫਿਰ ਮੋਢੇ ਵਗੈਰਾ ਦੁਖਣ ਲੱਗ ਜਾਂਦੇ ਆ, ਇੰਨਾ ਹੈਵੀ ਹੈ ਨਾ, ਪਾਣੀ ਨਾਲ ਹੋਰ ਵੀ ਹੈਵੀ ਹੋ ਜਾਂਦਾ ਹੈਗਾ, ਚੱਕਿਆ ਨਹੀਂ ਜਾਂਦਾ ਜਦੋਂ ਗਿੱਲਾ ਹੋ ਜਾਂਦਾ ਹੈਗਾ। ਤੇ ਮੈਂ ਇਹਨੂੰ ਇੱਥੇ ਦੋ ਕੁਰਸੀਆਂ ਤੇ ਫੈਲਾਤਾ ਸੀਗਾ, ਸ਼ਾਮ ਤੱਕ ਉਹਦਾ ਸਾਰਾ ਪਾਣੀ ਨਿਕਲ ਗਿਆ ਸੀਗਾ ਤੇ ਬਾਕੀ ਬੱਦਲ ਜੇ ਸੀਗੇ, ਛੇਤੀ ਨਹੀਂ ਨਿਕਲਿਆ। ਤੇ ਮੈਂ ਅਗਲੇ ਦਿਨ ਉਹਨੂੰ ਉੱਪਰ ਪਾਇਆ ਹੀ ਸੀਗੀ ਤੇ ਫਿਰ ਉੱਪਰ ਸਾਰਾ ਸੁੱਕ ਗਿਆ ਸੀਗਾ ਅਗਲੇ ਦਿਨ। ਅਗਲੇ ਦਿਨ ਤਾਂ ਦੁਪਹਿਰ ਤੱਕ ਹੀ ਸੁੱਕ ਗਿਆ ਸੀ, ਮਤਲਬ ਉਹਦਾ ਪਾਣੀ ਤਾਂ ਥੱਲੇ ਹੀ ਨਿਕਲ ਗਿਆ ਸੀ। ਧੁੱਪ ਨਾਲ ਤਾਂ ਬਸ ਐਂ ਹੁੰਦਾ ਵੀ ਚਲੋ ਸਲਾਬਾ ਨਾ ਰਹਿ ਜੇ ਹਨਾ। ਤੇ ਇਸੇ ਤਰ੍ਹਾਂ ਹੀ ਮੈਂ ਸਾਰੇ ਕੰਬਲ ਧੋਨੀ ਆ, ਜਿਹੜੇ ਸਿੰਗਲ ਛੋਟੇ ਹੁੰਦੇ ਆ ਲਾਈਟ, ਉਹ ਮਸ਼ੀਨ 'ਚ ਪਾ ਦਿੰਦੀ ਆ। ਮਸ਼ੀਨ ਵੀ ਸਾਡੀ ਵੱਡੀ ਆ ਕਾਫੀ, ਮਤਲਬ 8.5 ਲੀਟਰ ਦੀ ਹੋਊਗੀ ਇਹ। ਊਂ ਤਾਂ ਇਹਦਾ ਟੱਬ ਕਾਫੀ ਵੱਡਾ ਗੋਲ ਟੱਬ ਹੈ ਤੇ ਉਹਦੇ ਵਿੱਚ ਚੰਗੀ ਤਰ੍ਹਾਂ ਛੋਟੇ ਕੰਬਲ ਤਾਂ ਧੋਤੇ ਜਾਂਦੇ ਆ, ਪਰ ਜਿਹੜੇ ਵੱਡੇ ਡਬਲ ਹੁੰਦੇ ਆ ਤੇ ਇਹ ਤਾਂ ਹੈ ਵੀ ਡਬਲ ਲੇਅਰ ਵਾਲਾ ਹਨਾ, ਜਿਹਨੇ ਦੋਨੇ ਸਾਈਡਾਂ ਤੇ ਹੁੰਦਾ ਜਿਵੇਂ ਉਵੇਂ ਆ, ਇਹ ਤਾਂ ਕੁਛ ਜ਼ਿਆਦਾ ਹੀ ਹੈਵੀ ਸੀਗਾ। ਤੇ ਬਾਕੀ ਵੀ ਉਸ ਤਰੀਕੇ ਨਾਲ ਮੈਥੋਂ ਕੰਬਲ ਨਹੀਂ ਧੋਤੇ ਜਾਂਦੇ, ਵੀ ਵੱਡੇ ਕੰਬਲ ਹੀ ਜਿਵੇਂ ਵਿੱਚੇ ਪਾ ਕੇ ਆਪਾਂ ਵਿੱਚੇ ਫਿਰ ਇੱਕ ਵਾਰੀ ਗੇੜਾ ਦਵਾਉਂਦੇ ਹਾਂ ਹਨਾ ਮਸ਼ੀਨ 'ਚ, ਫਿਰ ਆਪਾਂ ਪਾਣੀ ਕੱਢਦੇ ਹਾਂ, ਛੋਟਿਆਂ ਨੂੰ ਤਾਂ ਧੋਤਾ ਜਾਂਦਾ। ਵੈਸੇ ਵੀ ਮੈਂ ਵਿੱਚ ਪਾਣੀ ਘੱਟ ਹੀ ਕੱਢਦੀ ਹੁੰਦੀ ਹੈਗੀ ਆ, ਕਿਉਂਕਿ ਆਪਣੇ ਤਾਂ ਕੰਬਲਾਂ ਦੀ ਉਹ ਸਰਫ ਆਪਾਂ ਯੂਜ਼ ਕਰ ਹੀ ਲੈਂਦੇ ਹਾਂ ਹਨਾ।
ਜਿਹੜੀ ਮਤਲਬ ਕੰਬਲਾਂ 'ਚੋਂ ਬਚਦੀ ਉਹਦੇ 'ਚ ਆਪਾਂ ਕੋਈ ਹੋਰ ਕੱਪੜੇ ਵੀ ਵਾਸ਼ ਕਰ ਸਕਦੇ ਹਾਂ, ਉਹ ਇੰਨੀ ਖਰਾਬ ਨਹੀਂ ਜਦੋਂ ਗੰਦੀ ਨਹੀਂ ਹੋਈ ਹੁੰਦੀ ਤਾਂ। ਤੇ ਇਸ ਕਰਕੇ ਮੈਂ ਬਾਹਰ ਕੱਢ ਕੇ ਹੀ ਪਾਣੀ ਕੱਢਦੀ ਹਾਂ ਹਮੇਸ਼ਾ, ਹੈ ਨਾ। ਤੁਸੀਂ ਦੱਸਿਓ ਵੀ ਤੁਸੀਂ ਕਿਹੜੇ ਤਰੀਕੇ ਨਾਲ ਧੋਂਦੇ ਹੈਗੇ ਆ, ਹੈ ਨਾ, ਕਮੈਂਟ ਕਰਕੇ ਵੀ ਵੱਡੇ ਕੰਬਲ, ਭਾਰੀ ਕੰਬਲ ਹੈਗੇ ਆ ਜਿਹੜੇ, ਉਹਨਾਂ ਨੂੰ ਕਿਸ ਤਰੀਕੇ ਨਾਲ ਧੋਂਦੇ ਆ, ਕਿਵੇਂ ਸੁਕਾਉਂਦੇ ਆ। ਹੋ ਸਕਦਾ ਤੁਹਾਡੇ ਜ਼ਿਹਨ 'ਚ ਕੋਈ ਸੌਖਾ ਤਰੀਕਾ ਹੋਵੇ, ਹੈ ਨਾ, ਵੀ ਇੱਦੋਂ ਵੀ ਸੌਖਾ ਹੋਵੇ, ਤੇ ਜ਼ਰੂਰ ਦੱਸਣਾ ਮੈਨੂੰ। ਇੱਥੇ ਮੈਂ ਦੁਪਹਿਰੇ ਲੱਗੀ ਸੀਗੀ ਬੈੱਡਾਂ ਦੀ ਸਫਾਈ ਕਰਨ, ਹੈ ਨਾ। ਜਿਵੇਂ ਆਪਾਂ ਫ੍ਰੀ ਹੋ ਜਾਂਦੇ ਹਾਂ, ਹੈ ਨਾ, ਦੁਪਹਿਰ ਦਾ ਜਿਹੜਾ ਸਮਾਂ ਹੁੰਦਾ ਆਪਾਂ ਕੋਈ ਨਾ ਕੋਈ ਕੰਮ 'ਚ ਹੀ ਲਾਉਂਦੇ ਹਾਂ। ਜਿੱਦੇ ਮੇਰਾ ਬੇਟਾ ਪੇਪਰ ਦੇਣ ਗਿਆ ਹੁੰਦਾ ਉੱਦਣ ਤਾਂ ਮੈਨੂੰ ਲਾਹਾ ਹੀ ਹੁੰਦਾ ਹੈਗਾ, ਹੈ ਨਾ, ਵੀ ਚਲੋ ਛੇਤੀ ਛੇਤੀ ਕੰਮ ਨਿਬੇੜ ਲਾਂ, ਕੋਈ ਐਕਸਟਰਾ ਕੰਮ ਜਿਹੜੇ ਪਏ ਹੈਗੇ ਆ। ਤੇ ਮੇਰੇ ਨਾ ਅਟੈਚੀ ਰੱਖੇ ਹੋਏ ਹੈਗੇ ਆ ਇਹਦੇ ਵਿੱਚ ਇੱਕ ਸਾਈਡ ਬੈੱਡ ਦੇ, ਜਿਵੇਂ ਆਪਣੇ ਮੈਰਿਜ ਵਾਲੇ ਅਟੈਚੀ ਹੁੰਦੇ ਆ। ਇਹ ਮੇਰੇ ਮੈਰਿਜ ਵਾਲੇ ਵਰੀ ਵਾਲੇ ਸੀਗੇ, ਦੋਨਾਂ ਸਾਈਡਾਂ ਦੇ ਮੇਰੇ ਕੱਪੜੇ ਪਾਏ ਸੀ ਤੇ ਉਹ ਮੈਂ ਆਪਦੇ ਬੈੱਡ ਵਿੱਚ ਹੀ ਰੱਖਦੀ ਹੈਗੀ ਇਹਨਾਂ ਨੂੰ। ਬਾਕੀ ਆਸੇ-ਪਾਸੇ ਆਪਾਂ ਜਿਵੇਂ ਬਾਕੀ ਸਮਾਨ ਰੱਖ ਲੈਂਦੇ ਹੈਗੇ ਆ। ਤੇ ਇਹਨਾਂ ਦੇ ਵਿੱਚ ਅਟੈਚੀਆਂ 'ਚ ਹੁਣ ਮੈਂ ਨਵੇਂ ਕੱਪੜੇ ਹੁੰਦੇ ਆ ਜਿਵੇਂ ਆਪਣੇ ਵੂਲਨ ਵਾਲੇ, ਸਿਲਕ ਵਾਲੇ, ਹਨਾ, ਉਹ ਪਾ ਕੇ ਰੱਖ ਦਿੰਦੀ ਆ। ਤੇ ਇੱਕ ਅਟੈਚੀ 'ਚ ਮੈਂ ਜਿਵੇਂ ਆਪਣੀਆਂ ਕੋਟੀਆਂ ਹੁੰਦੀਆਂ, ਹਨਾ, ਉਹ ਪਾ ਕੇ ਰੱਖ ਦਿੰਦੀ ਹੈਗੀ ਆ। ਤੇ ਇੱਥੇ ਮੈਂ ਅਟੈਚੀ ਸਾਫ਼ ਕਰ ਰਹੀ ਸੀ ਤੇ ਪਤਾ ਨਹੀਂ ਕਿਵੇਂ ਇਹਨਾਂ 'ਚ ਬਰੀਕ ਬਰੀਕ ਮਿੱਟੀ ਕਿਵੇਂ ਚਲੀ ਜਾਂਦੀ ਹੈ ਬੈੱਡਾਂ 'ਚ, ਹਨਾ। ਤੁਸੀਂ ਵੀ ਦੱਸਿਓ ਵੀ ਤੁਹਾਡੇ ਵੀ ਬੈੱਡਾਂ 'ਚ ਬਰੀਕ ਬਰੀਕ, ਥੋੜ੍ਹੀ ਜ਼ਿਆਦਾ ਹੀ ਬਰੀਕ ਹੁੰਦੀ ਹੈ ਜਿਵੇਂ ਮਿੱਟੀ, ਪਤਾ ਨਹੀਂ ਕਿਵੇਂ ਚਲੀ ਜਾਂਦੀ। ਚਾਹੇ ਇਹਨੂੰ ਮੈਂ ਚਾਦਰ ਨਾਲ ਬਹੁਤ ਵਾਰੀ ਵੀ ਇਹਨੂੰ ਉਹ ਵੀ ਕੀਤਾ ਹੈਗਾ, ਵੀ ਢੱਕਿਆ ਵੀ ਹੈਗਾ, ਜਿੰਨੇ ਵੀ ਕੱਪੜੇ ਹੁੰਦੇ ਅਟੈਚੀ ਹੁੰਦੇ ਜਿਵੇਂ ਰੱਖ ਕੇ ਉਹਨਾਂ ਨੂੰ ਢੱਕ ਦਿੰਦੀ ਹਾਂ, ਫਿਰ ਵੀ ਪਤਾ ਨਹੀਂ ਕਿੱਥੋਂ ਮਿੱਟੀ ਆ ਜਾਂਦੀ ਹੈਗੀ ਹੈ। ਤੇ ਇੱਥੇ ਮੈਨੂੰ ਬਹੁਤ ਹੀ ਹੈਰਾਨੀ ਹੋਈ, ਅੱਜ ਮੈਨੂੰ ਇਹੋ ਜਿਹੀਆਂ ਚੀਜ਼ਾਂ ਮਿਲੀਆਂ ਅਟੈਚੀ ਤੋਂ ਜਿਨ੍ਹਾਂ ਨੂੰ ਮੈਂ ਖੁਦ ਹੀ ਰੱਖ ਕੇ ਭੁੱਲ ਗਈ ਸੀ। ਇਹ ਮੈਂ ਦਸੰਬਰ ਦੀਆਂ ਛੁੱਟੀਆਂ 'ਚ ਜਦੋਂ ਗਈ ਸੀ, ਹਨਾ, ਮਾਰਕੀਟ, ਤੇ ਮੈਂ ਉਦੋਂ ਨਾ ਇਹ ਸੂਟ ਲਿੱਤਾ ਸੀ। ਇਹ ਔਰਗੈਂਜਾ ਸਿਲਕ ਦਾ ਬਹੁਤ ਸੋਹਣਾ ਸੂਟ ਹੈ, ਹਨਾ। ਤੇ ਜੇ ਮੈਂ ਇਹਦਾ ਪ੍ਰਾਈਸ ਦੇਖਿਆ, ਹਨਾ, 2300 ਰੁਪਏ ਪ੍ਰਾਈਸ ਆ। ਉਦੋਂ ਮੈਂ ਲੈ ਕੇ ਰੱਖ ਲਿਆ ਵੀ ਚਲੋ ਕੋਈ ਫੰਕਸ਼ਨ ਆ ਜਾਂਦਾ, ਹਨਾ, ਹੁਣ ਮਾਰਕੀਟ ਤਾਂ ਆਏ ਹੀ ਆ। ਤੇ ਇਹ ਮੇਰੇ ਹੱਥ ਲੱਗਾ, ਐਡਾ ਸੋਹਣਾ ਇਹਦਾ ਕਲਰ ਹੈ, ਨਾ ਇਹ ਪਿੰਕ ਹੈ, ਨਾ ਗਾਜਰੀ ਹੈ, ਹਨਾ, ਨਾ ਪੀਚ ਹੈ। ਤੇ ਮੈਂ ਹੈਰਾਨ, ਇੰਨਾ ਸੋਹਣਾ ਦੁਪੱਟਾ। ਉਦੋਂ ਤਾਂ ਮੈਂ ਵੈਸੇ ਹੀ ਲੈ ਕੇ, ਜਿਵੇਂ ਆਪਾਂ ਵੈਸੇ ਆਪਾਂ ਸ਼ੋਪ 'ਤੇ ਥੋੜ੍ਹਾ ਜਿਹਾ ਨਜ਼ਰ ਮਾਰਦੇ ਹਾਂ, ਹਨਾ, ਲਿਆ ਕੇ ਰੱਖ ਲਿਆ, ਹਨਾ। ਤੇ ਮੈਨੂੰ ਖੁਦ ਨਹੀਂ ਯਾਦ ਰਿਹਾ ਵੀ ਮੇਰੇ ਕੋਲ ਇੰਨਾ ਸੋਹਣਾ ਸੂਟ ਪਿਆ। ਔਰਗੈਂਜ਼ਾ ਦਾ ਇਹ ਸੂਟ ਹੈਗਾ, ਸਿਲਕ ਵਾਲਾ ਇਹਦਾ, ਹਨਾ, ਬੋਟਮ ਹੈਗਾ ਫੈਬਰਿਕ ਇਹਦਾ, ਤੇ ਇਹਦੇ ਪੌਂਚਿਆਂ 'ਤੇ ਵਰਕ ਵਾਲਾ, ਚਾਹੇ ਪਲਾਜ਼ੋ ਬਣਾ ਲਓ, ਹਨਾ, ਤੇ ਸਲਵਾਰ ਬਣਾ ਲਓ, ਇਹਦੇ ਪੌਂਚਿਆਂ 'ਤੇ ਵਰਕ ਆਉਂਦਾ। ਤੇ ਔਰਗੈਂਜ਼ਾ ਦਾ ਹੀ ਬੜਾ ਸੋਹਣਾ ਤਿਆਰ ਕਰਵਾਇਆ ਹੋਇਆ ਦੁਪੱਟਾ ਹੈਗਾ। ਸ਼ੋਪ ਵਾਲੇ ਨਾ, ਜਿਵੇਂ ਇੱਥੇ ਸਾਡੇ ਹੈਗੀ ਇੱਕ ਮੰਨਤ ਕਲੈਕਸ਼ਨ ਵਾਲੀ ਸ਼ੋਪ ਆ, ਉਹ ਖੁਦ ਮਤਲਬ ਤਿਆਰ ਕਰਦੇ ਆ ਕੱਪੜੇ। ਤੇ ਇਹ ਮੈਨੂੰ ਇੰਨਾ ਸੋਹਣਾ ਲੱਗਿਆ, ਮੈਂ ਕਿਹਾ ਇੰਨਾ ਸੋਹਣਾ ਸੂਟ, ਹਾਏ ਮੈਂ ਕਿੰਨੀ ਭੁਲੱਕੜ ਆ, ਮੈਂ ਆਪ ਹੀ ਰੱਖ ਕੇ ਭੁੱਲ ਜਾਂਦੀ ਹੈਗੀ ਆ ਸੂਟ, ਹਨਾ।
ਤੇ ਤੁਸੀਂ ਵੀ ਦੱਸਿਓ ਵੀ ਤੁਸੀਂ ਵੀ ਐਵੇਂ ਭੁੱਲ ਜਾਂਦੇ ਹੈਗਾ ਚੀਜ਼ਾਂ ਰੱਖ ਕੇ। ਬਹੁਤੀਆਂ ਚੀਜ਼ਾਂ ਤਾਂ ਮੈਨੂੰ ਬਾਅਦ ਵਿੱਚ ਮਿਲਦੀਆਂ ਹੁੰਦੀਆਂ ਵੀ ਇੱਕ ਵਾਰੀ ਮੈਂ ਇਕੱਠੀ ਜਿਵੇਂ ਸ਼ੋਪਿੰਗ ਕਰਕੇ ਰੱਖ ਲੈਂਦੀ ਹਾਂ, ਹਨਾ। ਤੇ ਇੱਕ ਮੈਂ ਲਿੱਤਾ ਸੀ ਇਹ ਵੂਲਨ ਸੂਟ, ਹਨਾ, ਇਹਦੀ ਉਦੋਂ ਫਿਟਿੰਗ ਲਾਉਣ ਵਾਲੀ ਸੀ, ਇਹ ਥੋੜਾ ਲੂਜ਼ ਸੀਗਾ, ਹਨਾ। ਇਹ ਯੈਲੋ ਸੂਟ ਹੈ ਵੂਲਨ ਦਾ, ਬੜਾ ਸੋਹਣਾ, ਤੇ ਵਾਈਟ ਪਜਾਮੀ ਦੇ ਨਾਲ ਹੈ, ਹਨਾ। ਤੇ ਇਹ ਵੀ ਮੈਂ ਰੱਖ ਕੇ ਭੁੱਲ ਗਈ। ਮੈਂ ਸੋਚਿਆ ਚਲੋ ਬਾਅਦ ਚੋਂ ਲਾਉਂਦੀ ਆ ਇਹਦੀ ਫਿਟਿੰਗ, ਹਨਾ, ਤੇ ਬਾਅਦ ਚੋਂ ਵੀ ਮੈਂ ਭੁੱਲ ਗਈ। ਤੇ ਮੈਂ ਬੜੀ ਹੈਰਾਨ ਹੋਈ ਵੀ ਹੁਣ ਸਰਦੀ ਲੰਘ ਗਈ ਹੈ ਤੇ ਹੁਣ ਇਹ ਚੀਜ਼ਾਂ ਮੇਰੇ ਹੱਥ ਲੱਗੀਆਂ, ਹਨਾ। ਤੇ ਹੁਣ ਫਿਰ ਵੀ ਮੈਂ ਚਲੋ ਦੇਖ ਕੇ ਰੱਖਤੀਆਂ ਸੀਗੀਆਂ, ਪਰ ਉਹ ਸੂਟ ਮੈਂ ਦਿਮਾਗ 'ਚ ਰੱਖਿਆ ਸੀ ਵੀ ਜੇ ਕੋਈ ਫੰਕਸ਼ਨ ਆ ਗਿਆ ਤੇ ਪਿੰਕ ਸੂਟ ਆ ਜਿਹੜਾ ਉਹ ਮੈਂ ਰੈਡੀ ਕਰਵਾ ਲੂੰਗੀ। ਤੁਹਾਨੂੰ ਮੈਂ ਦੱਸੂੰਗੀ ਆਉਣ ਵਾਲੇ ਸਮੇਂ 'ਚ ਆਪਣੇ ਘਰ 'ਚ ਇੱਕ ਫੰਕਸ਼ਨ ਹੋਣ ਵਾਲਾ ਹੈ, ਹਨਾ, ਤੇ ਤੁਹਾਡੇ ਨਾਲ ਮੈਂ ਸ਼ੇਅਰ ਵੀ ਕਰੂੰਗੀ ਸਾਰਾ ਫੰਕਸ਼ਨ, ਹਨਾ, ਕਿਹੜਾ ਫੰਕਸ਼ਨ ਹੈ, ਕਿਵੇਂ ਹੋਊਗਾ। ਤੇ ਸ਼ਾਇਦ ਉਦੋਂ ਤੱਕ ਤਾਂ ਗਰਮੀ ਆ ਜਾਊਗੀ, ਪਤਾ ਨਹੀਂ ਉਸ ਟਾਈਮ 'ਚ ਕਿਹੜਾ ਸਟੱਫ ਪਊਗਾ ਵੀ ਗਰਮੀ ਵਾਲੇ ਪੈਣਗੇ, ਹਨਾ। ਚੌਥੇ ਮਹੀਨੇ 'ਚ ਆਪਣੇ ਲਾਸਟ ਵਿੱਚ ਫੰਕਸ਼ਨ ਹੋਊਗਾ, ਤੁਹਾਡੇ ਨਾਲ ਮੈਂ ਸਾਰਾ ਫੰਕਸ਼ਨ ਦੀ ਡਿਟੇਲ ਸ਼ੇਅਰ ਕਰੂੰਗੀ। ਤੇ ਇੱਥੇ ਮੈਂ ਕੋਟੀਆਂ ਵਗੈਰਾ ਸਾਰਾ ਕੁਝ ਵਾਸ਼ ਕਰਵਾ ਕੇ ਰੱਖ ਲਿਆ ਸੀਗਾ ਤੇ ਹੁਣ ਮੈਂ ਸਾਰਾ ਕੁਝ ਰੱਖ ਦੂੰਗੀ, ਕਿਉਂਕਿ ਮੈਂ ਵੇਟ ਕਰਦੀ ਸੀਗੀ ਵੀ ਜਿੱਦੇ ਦਾ ਪੇਪਰ ਹੋਊਗਾ, ਦੋ ਤਿੰਨ ਛੁੱਟੀਆਂ ਹੁੰਦੀਆਂ ਨੂੰ ਪੇਪਰ ਦੇ ਅੱਗੇ, ਤੇ ਜਿੱਦੇ ਦਾ ਪੇਪਰ ਹੋਊਗਾ ਮੈਂ ਉਦਣ ਹੀ ਰੱਖੂੰਗੀ, ਸੰਭਾਲੂੰਗੀ ਨਾ। ਤੇ ਇੱਥੇ ਪਾਰਸਲ ਵਾਲਾ ਆਇਆ ਸੀਗਾ ਤੇ ਇਹ ਆ ਗਿਆ ਸੀ ਪੇਪਰ ਦੇ ਕੇ, ਤੇ ਇਹ ਪਾਰਸਲ ਖੋਲਣ ਲੱਗ ਪਿਆ ਸੀਗਾ ਵੀ ਮੰਮਾ ਮੈਂ ਖੋਲ੍ਹਣਾ, ਮੈਂ ਖੋਲ੍ਹਣਾ, ਵੀ ਮੈਂ ਦੇਖਣਾ ਇਹ 'ਚ ਪਾਰਸਲ ਦੇ ਵਿੱਚ ਕੀ ਹੈ, ਹਨਾ। ਤੇ ਲਓ ਜੀ, ਇਹਦੇ ਵਿੱਚੋਂ ਨਿਕਲਿਆ ਸੀ ਫੋਨ ਦਾ ਕਵਰ, ਜਿਹੜਾ ਮੈਂ ਨਿਊ ਫੋਨ ਲਿੱਤਾ ਸੀ ਉਹਦਾ ਕਵਰ ਮੰਗਵਾਇਆ ਸੀ ਔਨਲਾਈਨ। ਇੱਥੋਂ ਕਵਰ ਨਹੀਂ ਮਿਲਿਆ, ਹਨਾ, ਨੇੜੇ ਤੇੜੇ ਦੀ ਸ਼ੋਪ ਤੋਂ, ਤੇ ਦੂਸਰੀ ਮਾਰਕੀਟ ਜਾਇਆ ਨਹੀਂ ਗਿਆ, ਇਸ ਕਰਕੇ ਆਪਾਂ ਔਨਲਾਈਨ ਆਰਡਰ ਕਰਤਾ। ਲਓ ਜੀ, ਅਸੀਂ ਇੱਥੇ ਕਰਦੇ ਹੈਗੇ ਆ ਵੀਡੀਓ the and. Video ਵਧੀਆ ਲੱਗੀ ਹੋਵੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਤੇ ਮੇਰੇ ਚੈਨਲ ਤੇ ਨਿਊ ਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਪੋਰਟ ਕਰਨਾ ਪਲੀਜ਼। ਤੇ ਮਿਲਦੇ ਆ ਕਿਸੇ ਨੈਕਸਟ ਟਾਈਮ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਵਲੋਗ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।